ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਨੂੰ ਤਿੰਨ ਸੱਚ ਦੱਸਣ ਲੱਗੀ ਹਾਂ। ਨੰਬਰ 1 ਸੱਚ ਤਾਂ ਇਹ ਆ ਬਈ ਸਾਰੀਆਂ ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ, ਪਰ ਇੱਕ ਹੈ ਮਾਚਿਸ ਦੀ ਡੱਬੀ, ਉਹ ਨਹੀਂ ਮਹਿੰਗੀ ਹੁੰਦੀ, ਕਿਉਂਕਿ ਅੱਗ ਲਾਉਣ ਵਾਲਿਆਂ ਦੀ ਕੀਮਤ ਨਹੀਂ ਵੱਧਦੀ। ਨੰਬਰ 2, ਪਹਿਲਾਂ ਨਾ ਦੋ ਬੰਦੇ ਲੜਦੇ ਹੁੰਦੇ ਸੀ ਅਤੇ ਇੱਕ ਤੀਜਾ ਬੰਦਾ ਉਹਨੂੰ ਛਡਾਉਂਦਾ ਹੁੰਦਾ ਸੀ। ਹੁਣ ਦੋ ਬੰਦੇ ਲੜਦੇ ਆ ਅਤੇ ਤੀਜਾ ਬੰਦਾ ਉਹਨਾਂ ਦੀ ਵੀਡੀਓ ਬਣਾਉਂਦਾ। ਅਤੇ ਤੀਜਾ ਸੱਚ ਇਹ ਆ ਵੀ ਨਿਕਲਦਾ ਹੋਇਆ ਸੂਰਜ ਅਤੇ ਦੌੜਦੇ ਹੋਏ ਘੋੜੇ, ਇਹਨਾਂ ਦੀਆਂ ਤਸਵੀਰਾਂ ਆਪਾਂ ਘਰੇ ਲਾ ਕੇ ਇਹ ਤਰੱਕੀ ਨਹੀਂ ਆਪਣੀ ਹੋ ਸਕਦੀ। ਇਹ ਤਰੱਕੀ ਆਪਣੀ ਤਾਂ ਹੋਊਗੀ ਜੇ ਆਪਾਂ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਾਂਗੇ, ਉੱਠ ਕੇ ਅਤੇ ਘੋੜੇ ਦੀ ਵਾਂਗੂ ਦੌੜ ਕਰਦੇ ਹੋਏ ਕੰਮ ਕਰਾਂਗੇ ਨਾ, ਘੋੜੇ ਦੀ ਦੌੜ ਵਾਂਗੂ, ਫਿਰ ਜਾ ਕੇ ਆਪਾਂ ਕਾਮਯਾਬ ਹੋ ਸਕਦੇ ਹਾਂ। ਇਹ ਤਿੰਨ ਸੱਚ ਹੈ।